ਹਾਂਜੀ ਫਰੈਂਡਸ, ਟਾਈਮ ਹੋ ਗਿਆ ਸ਼ਾਮ ਦਾ। ਟਾਈਮ ਕਿੰਨਾ ਹੋ ਗਿਆ?
ਸੱਤ ਵੱਜ ਕੇ ਸਤਾਰਾਂ ਮਿੰਟ।
ਸੱਤ ਵੱਜ ਕੇ ਸਤਾਰਾਂ ਮਿੰਟ ਹੋ ਗਏ। ਅਸੀਂ ਚੱਲੇ ਹਾਂ ਜੀ ਹੁਣ, ਸਾਡੇ ਨਾਲ ਦੇ ਪਿੰਡ ਮੇਲਾ ਭਰਦਾ ਏ ਤੇ ਸਾਡਾ ਉੱਥੇ ਮੱਥਾ ਲੱਗਦਾ ਸਾਰੇ ਪਿੰਡ ਦਾ। ਮਤਲਬ ਕਿ ਗੁਲਗੁਲੇ ਬਣਾ ਕੇ ਲੈ ਕੇ ਜਾਣੇ ਹੁੰਦੇ ਨੇ, ਪਰ ਮੈਂ ਗੁਲਗੁਲੇ ਨਹੀਂ ਬਣਾਏ ਹੈਗੇ ਇਸ ਵਾਰ। ਇਸ ਵਾਰ ਮੈਂ ਪਤਾਸੇ ਹੀ ਲੈ ਕੇ ਚੱਲੀ ਹਾਂ। ਪਤਾਸਿਆਂ ਨਾਲ ਵੀ ਟੇਕ ਹੋ ਜਾਂਦਾ, ਗੁਲਗੁਲੇ ਬਣਾ ਕੇ ਵੀ। ਪਿਛਲੇ ਸਾਲ ਮੈਂ ਗੁਲਗੁਲੇ ਲੈ ਕੇ ਗਈ ਸੀਗੀ, ਤੁਹਾਨੂੰ ਦਿਖਾਇਆ ਵੀ ਸੀਗਾ ਹਨਾ, ਵੀਡੀਓ 'ਚ ਹੈਗਾ ਵੀ ਆ। ਤੇ ਸ਼ਾਇਦ ਪਾਪਾ ਹੁਣ ਆਏ ਨੇ, ਇਹ ਲੇਟ ਹੋ ਗਏ ਬਹੁਤ, ਹਨੇਰਾ ਕਰ ਲਿਆ। ਮਿਲੋ ਜੀ ਸ਼ਾਇਦ ਪਾਪਾ ਨੂੰ, ਸਲੂਟੇ ਮਾਰਨਗੇ ਤਾਂ, ਕਿਉਂਕਿ ਹੱਥੋਂ ਛਿੜਿਆ ਹੋਇਆ। ਤੇ ਬਸ ਜੀ ਹੁਣ ਅਸੀਂ ਆਪਣਾ ਚੱਲੇ ਆ ਮੇਲਾ ਦੇਖਣ। ਵੈਸੇ ਜ਼ਿਆਦਾ ਤਾਂ ਜਾਣੀ ਮੱਥਾ ਟੇਕਣ ਦਾ ਹੁੰਦਾ ਏ, ਜ਼ਰੂਰੀ ਨਹੀਂ ਹੈਗਾ ਵੀ ਮੇਲਾ ਦੇਖਣੇ ਜਾਣਾ। ਤੇ ਕਿੰਨੇ ਲੋਕ ਜਾਂਦੇ ਨੇ, ਦਿਖਾਵਾਂ ਤੁਹਾਨੂੰ ਸਾਰੇ। ਮਤਲਬ ਕਿ ਕੋਈ ਅੱਧੇ ਤਾਂ ਦੇਖੋ ਤੁਰ ਕੇ ਵੀ ਜਾਂਦੇ ਨੇ, ਕੋਈ ਹਨਾ ਮੋਟਰਸਾਈਕਲਾਂ ਤੇ, ਕੋਈ ਵੈਸੇ ਤਾਂ ਅੱਗੇ ਤਾਂ ਕਹਿੰਦੇ ਤੁਰ ਕੇ ਮੱਥਾ ਲੱਗਦਾ ਹੁੰਦਾ ਸੀਗਾ, ਤੁਰ ਕੇ ਜਾਂਦੇ ਹੁੰਦੇ ਸੀ। ਤੇ ਆ ਦੇਖੋ ਸਕੂਟਰੀ ਤੇ ਆ ਰਹੇ ਨੇ, ਟੇਕ ਟੇਕ ਕੇ ਸਾਰੇ ਜਾਣੇ ਮੱਥਾ ਹਨਾ। ਆ ਦੇਖੋ, ਤੇ ਆ ਦੇਖੋ ਅਸੀਂ ਉਹ ਲੇਟ ਆ, ਲੋਕ ਮੁੜੇ ਆਉਂਦੇ ਨੇ, ਅਸੀਂ ਜਾਂਦੇ ਆ ਸਾਰੇ ਜਾਣੇ। ਦੇਖੋ ਜੀ, ਹੇਠ ਡਾਊਨ ਕਰ ਲਓ ਲਾਈਟ ਜੀ। ਹੁਣ ਅਸੀਂ ਮੇਲਾ ਦੇਖਾਂਗੇ, ਉੱਥੇ ਖਾਵਾਂਗੇ, ਪੀਵਾਂਗੇ, ਐਸ਼ ਕਰਾਂਗੇ, ਇੰਜੋਏ ਕਰਾਂਗੇ, ਚੀਜ਼ਾਂ ਲੈ ਕੇ ਆਉਂਗੇ ਹਨਾ। ਸੱਚ ਆ ਵੀ ਚੀਜ਼ਾਂ ਤਾਂ ਨੀ ਲੈਣੀਆਂ ਕੋਈ। ਅਭੀ ਜੋ ਤਾਂ ਕੱਪੜੇ ਨਹੀਂ ਬਦਲ ਕੇ ਆਇਆ, ਕਹਿੰਦਾ ਮੈਂ ਤਾਂ ਘਰ ਵਾਲੀ ਪਾ ਕੇ ਜਾਣੇ ਨੇ। ਇੰਨਾ ਆਲਸੀ ਆ, ਕਹਿੰਦਾ ਆ ਕੇ ਫੇਰ ਮੈਨੂੰ ਖੋਲਣੇ ਪੈਣਗੇ। ਇੰਨਾ ਆਲਸੀ ਹੋਇਆ ਹੋਇਆ, ਕਹਿੰਦਾ ਮੈਂ ਫੇਰ ਆ ਕੇ ਖੋਲੂੰਗਾ। ਕਹਿੰਦਾ ਰਾਤ ਤਾਂ ਹੈਗੀ ਉਹ ਆ, ਕਹਿੰਦਾ ਮੈਂ ਤਾਂ ਹੁਣੇ ਹੀ ਪਾਏ ਆ ਨਾ ਕਿ ਹੁਣ ਮੈਂ ਨਹੀਂ ਪਾਉਣੇ ਹੈਗੇ। ਕਹਿੰਦਾ ਬਸ ਮੰਮਾ, ਉਹੀ ਪਾ ਕੇ ਆ ਗਿਆ। ਤੇ ਸਹਿਜ ਆਪਣੇ, ਸਹਿਜ ਦੀਦੀ ਸਾਡੀ ਐਵੇਂ ਆਉਂਦੀ ਆ, ਦੇਖੋ ਮੈਂ ਸਹਿਜ ਦੀਦੀ ਨਹੀਂ ਐਵੇਂ ਆਉਂਦੀ, ਹੁਣ ਦਿਖਦੀ ਨਹੀਂ ਆਈ, ਹੁਣ ਔਖੀ ਜਿਹੀ ਹੋਈ ਬੈਠੀ ਆ। ਇਹ ਨਹੀਂ ਆਉਂਦੀ ਐਵੇਂ। ਤਾਂ ਮੈਂ ਕਿਹਾ ਮੈਂ ਕਿ ਕੋਈ ਨਾ ਰਾਤ ਆ ਚੱਲ, ਕਹਿੰਦੀ ਨਾ ਬਿਲਕੁਲ ਵੀ ਨਹੀਂ, ਟੌਰ ਕੱਢ ਕੇ ਆਈ ਆ ਸਹਿਜ ਦੀਦੀ। ਤੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਆ ਜੀ? ਹੁਣ ਸਾਡੇ ਮੇਲੇ ਹੀ ਆਉਣੇ ਆ, ਹੁਣ ਤੁਸੀਂ ਬਸ ਮੇਰੇ ਵਲੌਗਾਂ ਦੇ ਨਾਲ ਬਣੇ ਰਹੋ। ਹੁਣ ਤੁਹਾਨੂੰ ਸਾਡੇ ਪਿੰਡ ਦੇ ਮੇਲੇ ਸ਼ੁਰੂ ਹੋ ਜਾਣੇ, ਫਿਰ ਤੁਹਾਨੂੰ ਪਿੰਡ ਦੇ ਦਿਖਾਵਾਂਗੇ। ਹੁਣ ਤਾਂ ਮੇਲੇ ਹੀ ਮੇਲੇ ਨੇ ਹਨਾ। ਤੇ ਹਲੋ ਜੀ, ਅਸੀਂ ਮੁੜ ਚੱਲੇ। ਬਾਬਾ ਜੀ ਪਿੱਛੇ ਹੋ ਜਾਓ। ਚੱਲੇ ਆ ਜੀ ਹੁਣ ਅਸੀਂ ਮੇਲੇ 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 ਮੇਲੇ। ਚਲੋ ਜੀ, ਹੁਣ ਤੁਹਾਨੂੰ ਉੱਧਰ ਦਿਖਾਉਣੀ ਆ ਮੈਂ, ਮੇਲਾ ਦਿਖਾਉਣੀ। ਹੁਣ ਤੁਸੀਂ ਮੇਲਾ ਦੇਖਦੇ ਜਾਇਓ। ਦੇਖੋ ਜੀ ਰੌਣਕਾਂ ਮੇਲੇ ਦੀਆਂ, ਸਾਰੇ ਘਰ ਨੂੰ ਮੁੜੇ ਜਾਂਦੇ ਨੇ, ਅਸੀਂ ਜਾਂਦੇ ਆ। ਦੇਖ ਲਓ, ਰਾਤ ਨੂੰ ਲੋਕ ਘਰ ਨੂੰ ਵਾਪਸ ਜਾਂਦੇ ਨੇ ਤੇ ਅਸੀਂ ਹੁਣ ਮੇਲੇ ਨੂੰ ਜਾਂਦੇ ਆ। ਇਸ ਟਾਈਮ ਅੱਧੀ ਰਾਤ ਨੂੰ ਅਸੀਂ ਮੇਲਾ ਦੇਖਣ ਚੱਲੇ ਆ। ਇੱਥੇ ਜਾਗਰਣ ਵੀ ਤਾਂ ਹੁੰਦਾ ਹੁੰਦਾ ਹਨਾ।
ਦੇਖੋ ਜੀ ਮੇਲੇ ਦੀਆਂ ਰੌਣਕਾਂ। ਵੈਸੇ ਹੁਣ ਹਨੇਰਾ ਹੋ ਗਿਆ, ਹਲੇ ਵੀ ਹੈਗੇ ਨੇ ਸੰਗਤ ਤਾਂ ਹਜੇ ਵੀ ਬਹੁਤ ਆ, ਬਟ ਦੇ ਥੋੜਾ ਦਿਨ ਖੜੇ ਖੜੇ ਜ਼ਿਆਦਾ ਹੁੰਦੀ ਆ। ਹੁਣ ਥੋੜੀ ਜਿਹੀ ਠੀਕ ਠੀਕ ਜੀ ਆ, ਚਲੋ ਮੱਥਾ ਜਲਦੀ ਟੇਕ ਹੋ ਜਾਊਗਾ। ਆ ਜਾਓ ਜੀ, ਗੋਲ ਗੱਪੇ ਖਾ ਲਓ, ਬਰਗਰ ਖਾ ਲਓ, ਜੂਸ ਪੀ ਲਓ, ਆਈਸਕ੍ਰੀਮ।
ਆਈਸਕ੍ਰੀਮ ਖਾ ਲਓ।
ਹਾਂਜੀ, ਪਕੌੜਾ ਗਰਮ ਆਇਓ ਭਾਈ।
ਆਪਾਂ ਨੇ ਤਾਂ ਆਉਣਾ ਹੀ ਆ ਹੁਣ।
ਮਾਤਾ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨਾ, ਘਰ ਵਿੱਚ ਤੰਦਰੁਸਤੀ ਬਖਸ਼ਣ, ਹੋਰ ਦਾ ਦਾਨ ਬਖਸ਼ਣ। ਬਹੁਤ ਸਾਰੀ ਮਾਇਆ ਭੇਜੀ ਜਾ ਰਹੀ ਹੈ ਭਾਈ। ਕਈ ਵਾਰ ਕਿਸੇ ਦਾ ਨਾਮ ਬੋਲਣ ਤੋਂ ਵੀ ਰਹਿ ਜਾਂਦਾ ਹੈ। ਮਾਤਾ ਜੀ ਉਹਨਾਂ ਦੇ ਨਾਮ ਆਪ ਹੀ ਜਾਣਦੇ ਹਨ। ਉੱਤੇ ਮਿਹਰ ਭਰਿਆ ਹੱਥ ਰੱਖਣ, ਖਜ਼ਾਨੇ ਭਰਪੂਰ ਕਰਨ ਦੇ ਰੋਗਾਂ ਦਾ ਦਾਨ ਬਖਸ਼ਣ। ਕੰਮ ਕਰ ਵਿੱਚ ਤੰਦਰੁਸਤੀ ਬਖਸ਼ਣ ਦੇ ਰੋਗਤਾ ਦਾ ਦਾਨ ਬਖਸ਼ਣ। ਜੋ ਰੁੱਖ ਹਨ ਉਹ ਸਾਡੇ ਜੀਵਨ ਦਾ ਸਹਾਰਾ ਹਨ, ਕਿਉਂਕਿ ਸਾਨੂੰ ਇਹਨਾਂ ਤੋਂ ਆਕਸੀਜਨ ਮਿਲਦੀ ਹੈ। ਅਸੀਂ ਵੱਢਣ ਲੱਗਿਆਂ ਇਹਨੂੰ ਘੋਲ ਨਹੀਂ ਕਰਦੇ। ਦਾਸ ਦੀਆਂ ਕਵਿਤਾਵਾਂ ਸਿੱਖ ਮਿਸ਼ਨਰੀ ਕਾਲਜ ਵੱਲੋਂ ਛਪ ਕਰਕੇ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਚੁੱਕੀਆਂ ਹਨ। ਦਾਸ ਨੇ ਰੁੱਖਾਂ ਬਾਰੇ ਜੋ ਕਵਿਤਾ ਲਿਖੀ ਹੈ ਉਹ ਇਸ ਪ੍ਰਕਾਰ ਹਨ, ਇਸ ਪ੍ਰਕਾਰ ਹੈ।
ਰੁੱਖ ਕਹੇ ਮੈਂ ਛਾਵਾਂ ਦੇਵਾਂ, ਰੁੱਖ ਕਹੇ ਮੈਂ ਛਾਵਾਂ ਦੇਵਾਂ, ਫਲ ਫੁੱਲ ਦੇਵਾਂ ਘਨੇਰੇ। ਬੰਦਿਆ ਤੂੰ ਕਿਉਂ ਦੁਸ਼ਮਣ ਬਣ ਗਿਆ, ਕੀ ਔਗਣ ਤੱਕਦੇ ਮੇਰੇ।
ਖਿਡੌਣੇ ਸੀਗੇ।
ਅਸੀਂ ਦਰਖਤਾਂ ਨੂੰ ਵੱਢਣ ਲੱਗੇ ਘਾਉ ਨਹੀਂ ਕਰਦੇ, ਦਰਖਤਾਂ ਨੂੰ ਕੀ ਕਹਿੰਦੇ ਆ ਵੀ ਅਸੀਂ ਤੇਰੀ ਕਿੰਨੇ ਸੇਵਾ ਕਰਦੇ ਹਾਂ, ਪਰ ਤੁਸੀਂ ਸਾਡੇ ਲਈ ਪਹਾੜਾ ਦੇ ਹੋ।
ਕਿੱਥੇ ਲੱਗੀ ਡਿਊਟੀ?
ਰੁੱਖ ਕਹੇ ਮੈਂ ਛਾਵਾਂ ਦੇਵਾਂ, ਫਲ ਫੁੱਲ ਦੇਵਾਂ ਘਨੇਰੇ। ਬੰਦਿਆ ਤੂੰ ਕਿਉਂ ਦੁਸ਼ਮਣ ਬਣ ਗਿਆ, ਕੀ ਔਗਣ ਤੱਕਦੇ ਮੇਰੇ। ਮੀਂਹ ਹਨੇਰੀ ਸਿਰ ਤੇ ਝੱਲਣਾ ਰੱਬਾ ਨਹੀਂ ਘਬਰਾਉਂਦਾ, ਕੋਈ ਰੱਬ ਆ ਤੇਰੇ ਰਾਹ ਖਲੋਤਾ, ਤੂੰ ਜੜ ਵਿੱਚ ਪਾਣੀ ਵੀ ਨਹੀਂ ਪਾਉਂਦਾ। ਧੁੱਪ ਸੂਰਜ ਦੀ ਪਵੇ ਕੜਾਕਾ, ਤੂੰ ਛਾਵਾਂ ਨੂੰ ਆਵੇਂ, ਮਾਰ ਕੇ ਮੇਰੇ ਤਨ ਤੇ ਰੋੜੇ, ਮਿੱਠੇ ਮੇਵੇ ਖਾਵੇਂ। ਆਕਸੀਜਨ ਮੈਂ ਵੰਡਦਾ ਜਾਵਾਂ, ਆਕਸੀਜਨ ਮੈਂ ਵੰਡਦਾ ਜਾਵਾਂ, ਵਾਤਾਵਰਨ ਦੀ ਕਰਾਂ ਸਫਾਈ।
ਓਏ ਗਿਰ ਗਈ ਤੀ ਓਏ। ਹੈ ਉਹ ਆ ਨਾ ਉੱਚੀ ਨੀਵੀਂ।
ਦੁਨੀਆ ਸੁੱਖ ਮੈਂ ਦੇਵਾਂ ਤੈਨੂੰ, ਬੰਦਿਆ ਤੈਨੂੰ ਸਮਝ ਨਾ ਆਈ।
ਇਹ ਹੈਗਾ ਜੀ ਸ਼ੀਤਲਾ ਮਾਤਾ ਦਾ ਮੰਦਿਰ।
ਵਾਲਾ ਬੰਦਿਆ ਇੱਕ ਤਾਂ ਤੇਰਾ
ਇਹ ਹੈਗਾ ਪਿੰਡ ਮਾਜਰਾ ਤੇ ਇੱਥੇ ਨਾ ਉਹ ਭਰਦਾ ਮੇਲਾ, ਦੋ ਵੀ ਤਿੰਨ ਵੀਰਵਾਰ ਭਰਦੇ ਆ ਹਨਾ।
ਜਦੋਂ ਕੁਹਾੜਾ
ਤੇ ਅੱਜ ਦੂਜੇ ਤੇ ਅੱਜ ਦੂਜਾ ਏ। ਤੇ
ਜਦੋਂ ਕੁਹਾੜਾ ਐ ਦੁਨੀਆ
ਇੱਧਰ ਜੀ ਅਸੀਂ ਹੁਣ ਮੱਥਾ ਟੇਕਣ ਆਏ ਹੋਏ ਆ, ਕਿਉਂਕਿ ਸਾਡੇ ਪਿੰਡ ਦੇ ਸਾਰਾ ਪਿੰਡ ਆਉਂਦਾ ਏ ਮੱਥਾ ਟੇਕਣ, ਹੋਰ ਵੀ ਨਾਲ ਪਾਸ ਦੇ ਪਿੰਡ ਸਾਰੇ ਆਉਂਦੇ ਨੇ।
ਜਾਣਾ ਏ, ਬਾਲਣ ਬਣ ਕੇ ਸਰੀਰ ਤੇਰੇ ਦਾ ਮੈਂ ਫਿਰ ਵੀ ਸਾਥ ਨਿਭਾਉਣਾ ਏ, ਮੈਂ ਫਿਰ ਵੀ ਸਾਥ ਨਿਭਾਉਣਾ ਏ।
ਤੇ ਪਹਿਲਾਂ ਤੋਂ ਹੀ ਮੰਨਤ ਏ ਜੀ। ਤੇ ਬਾਕੀ ਸੰਗਤਾਂ ਹੁਣ ਘਟ ਗਈਆਂ, ਨਹੀਂ ਤਾਂ ਕਾਫੀ ਉਹ ਹੁੰਦਾ, ਸੰਗਤ ਹੁੰਦੀ ਆ।
ਆਦਿ ਤੋਂ ਅੰਤ ਤੱਕ ਸਹਾਈ ਹੁੰਦੇ ਹਨ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ, ਜਿੰਨੇ ਵੱਧ ਤੋਂ ਵੱਧ ਰੁੱਖ ਲਗਾਓ ਤਾਂ ਜੋ ਮਨੁੱਖਤਾ ਦਾ ਭਲਾ ਹੋ ਸਕੇ, ਸਾਨੂੰ ਆਕਸੀਜਨ ਮਿਲ ਸਕੇ।
ਹਨੇਰਾ ਅਸੀਂ ਜ਼ਿਆਦਾ ਕਰ ਲਿਆ, ਪਰ ਆਈ ਜਾਂਦੇ ਨੇ ਹਜੇ ਵੀ ਪਿੰਡਾਂ ਵਾਲੇ ਹਨਾ, ਪਿੰਡ ਵਾਲੇ ਆਈ ਜਾਂਦੇ ਨੇ, ਬਾਹਰੋਂ ਜਿਹੜੇ ਵਿਹਲੇ ਹੋ ਹੋ ਕੇ ਆਈ ਜਾਂਦੇ ਨੇ।
ਹਲੇ ਬਹੁਤ ਲੋਕ ਆਉਣਗੇ।
ਧੰਨਵਾਦ ਕੀਤਾ ਜਾਂਦਾ।
ਤੇ ਉਧਰ ਸਾਰਾ ਚਲੋ ਜੀ ਸਮਾਨ ਤਾਂ ਜੀ ਅਸੀਂ ਲੈਣਾ ਨਹੀਂ, ਕਿਉਂਕਿ ਸਾਡੇ ਪਿੰਡ ਮੇਲਾ ਲੱਗਣਾ ਹੈ। ਹੈਂ ਦੇਖ ਕੇ ਵੀ ਕੀ ਕਰਨਾ, ਟਾਈਮ ਵੇਸਟ ਕਰਨਾ। ਚਾਬੀ ਚੱਕ ਲਈ ਦੀ ਕਰਦੀ, ਚਾਬੀ ਚੱਕ ਲਈ ਸੀ ਕਰਦੀ।
ਮੈਂ ਨਹੀਂ ਚੱਕੀ।
ਚਲੋ ਮੈਨੂੰ ਹੈ
ਮੈਂ ਪਹਿਲਾਂ ਗੱਡੀ ਜਾ ਕੇ ਮੈਂ ਹੱਥ ਭਰਨਾ, ਮੈਂ ਪਹਿਲਾਂ ਗੱਡੀ 'ਚ ਜਾ ਕੇ ਬਹਿ ਗਿਆ ਸੀ।
ਕੋਈ ਗੱਲ ਨਹੀਂ ਹੁਣ। ਆ ਜਾਓ ਜੀ, ਜਿਹਨੇ ਜਿਹਨੇ ਲੈਣਾ ਫਿਰ ਕਹੂੰਗੇ ਮੇਲੇ ਤੇ ਕੁਛ ਦਵਾਇਆ ਨਹੀਂ ਹੈਗਾ। ਦੇਖੋ ਜੀ, ਖਿਡੌਣੇ ਲੈ ਲਓ, ਪੀਪਨੀਆਂ ਲੈ ਲਓ, ਸੀਟੀਆਂ ਲੈ ਲਓ, ਗੱਡੀ ਲੈ ਲਓ।
ਪਹਿਲਾਂ ਮਿਲਕ ਪੀਨੇ ਆ, ਮਿਲਕ।
ਆਹ ਦੇ ਟਿੱਕੀਆਂ ਵਾਲੇ ਨਾ, ਟਿੱਕੀਆਂ ਵਾਲੇ ਤਾਂ ਹੈ ਹੀ ਨਹੀਂ, ਬੋਲਦੇ ਨਹੀਂ।
ਹਾਂ, ਉਹ ਪਰੇ ਖੜੇ ਹੋਣੇ ਆ।
ਟਿੱਕੀਆਂ ਵਾਲੇ ਕਿੱਥੇ ਆ? ਨਾ ਉਰੇ ਹੁੰਦਾ ਟਿੱਕੀਆਂ ਵਾਲਾ। ਮੈਂ ਤਾਂ ਟਿੱਕੀ ਖਾਣੀ ਆ। ਆ ਜਾਓ ਇੱਧਰ ਨੂੰ ਦੇਖੀਏ, ਇੱਧਰ ਆ ਜਾਓ। ਆ ਜਾਓ ਜੀ, ਆਈਸਕ੍ਰੀਮ,
ओ इस बार उधर जो लगे हुए हैं मम्मा।
ਜਿਹਨੇ ਜਿਹਨੇ ਆਈਸਕ੍ਰੀਮ ਖਾਣੀ ਆ। ਉਹ ਪਾਪਾ ਉਹਨਾਂ ਨਾਲ ਹੀ ਜਾਂਦੇ ਹੁੰਦੇ।
मम्मा उधर देखो मम्मा,
ਇੱਥੇ ਸਾਡੀ ਸੋਨਾ ਰਹਿੰਦੀ ਆ, ਸੋਨਾ। ਇਹ ਸਾਡੀ ਸੋਨਾ ਦਾ ਪਿੰਡ ਆ।
मैं देख लो ओ देखो इसमें, ओ देखो मम्मा, देखो
ਨਹੀਂ ਤਾਂ ਨਹੀਂ ਤਾਂ ਨਹੀਂ ਤਾਂ ਮੈਨੂੰ ਮਿਲਦੀ ਹੁੰਦੀ ਆ ਮੇਲੇ ਤੇ, ਅੱਜ ਨਹੀਂ ਮਿਲੀ ਹੈਗੀ ਕਿਉਂਕਿ ਅੱਜ ਅਸੀਂ ਲੇਟ ਹੋ ਗਏ, ਉਹ ਪਹਿਲਾਂ ਆ ਗਈ ਹੋਣੀ ਆ।
मम्मा, ओ देखो
ਚਲੋ ਜੀ, ਹੁਣ ਅਸੀਂ ਦੇਖ ਲਈਏ।
मौसमी पिए, मौसमी।
ਦੇਖੋ ਜੀ, ਸਾਡੇ ਖੰਨੇ ਦੀ ਫੇਮਸ ਟਿੱਕੀ ਆ ਇਹ। ਮੈਂ ਪਹਿਲਾਂ ਵੀ ਬਹੁਤ ਵਾਰ ਖਾਧੀ ਆ ਤੇ ਅੱਜ ਫੇਰ ਮੈਂ ਖਾਣ ਆਈ ਆ। ਇਹ ਸਾਡੇ ਨਾ ਜੀ ਟੀ ਬੀ ਮਾਰਕੀਟ 'ਚ ਮਿਲਦੀ ਆ। ਵੈਸੇ ਤਾਂ ਜੀ ਟੀ ਬੀ ਮਾਰਕੀਟ ਵੀ ਦਿਖਾਉਂਗੀ ਤੁਹਾਨੂੰ, ਸਾਰੀਆਂ ਸ਼ਾਪਸ ਚੁਕਾਤੀਆਂ। ਇਹ ਪੱਕੇ ਨੇ ਇੱਥੇ, ਇਹਨਾਂ ਦੀਆਂ ਦੁਕਾਨਾਂ ਤਾਂ ਪੱਕੀਆਂ ਨੇ ਤੇ ਇਹਨਾਂ ਦੀ ਟਿੱਕੀ ਬਹੁਤ ਮਸ਼ਹੂਰ ਆ, ਬਹੁਤ ਜ਼ਿਆਦਾ। ਆਜੋ ਜਿਹਨੇ ਜਿਹਨੇ ਖਾਣੀ ਆ।
ਉੱਤੇ ਪਾਣੀ ਚਾਹੀਦੀ ਹੈ ਨਾ
ਇਹ ਉੱਪਰ ਵੀ ਪਾ ਕੇ ਖਾ ਸਕਦੇ, ਸਹਿਜ ਐਵੇਂ ਵੀ ਪਾ ਕੇ ਖਾ ਸਕਦੇ। ਅਭੀ ਨੂੰ ਵੀ ਖਿਲਾ ਨਾਲ। ਆਜੋ ਜੀ, ਤੁਸੀਂ ਖਾਓ ਫੇਮਸ ਟਿੱਕੀ ਸਾਡੇ ਖੰਨੇ ਦੀ। ਦੇਖੋ ਜੀ, ਸਾਰਾ ਸਾਡੇ ਇਹ ਇੱਥੇ ਸਾਰੀਆਂ ਸ਼ਾਪਸ ਚੁਕਾਤੀਆਂ, ਜਿੰਨੀਆਂ ਵੀ ਸ਼ਾਪਸ ਸੀਗੀਆਂ ਸਾਰੀਆਂ ਚੁਕਾਤੀਆਂ। ਤੇ ਜਿਹੜਾ ਮੇਰਾ ਫੇਵਰੇਟ ਸੀਗਾ ਹਨਾ ਪਨੀਰ ਰੋਲ ਵਾਲਾ ਭਾਈ, ਭਾਈ ਨਹੀਂ ਸੀ ਰੋਲ ਰੋਲ ਉਹ ਮੈਂ ਕੀ ਕਹਿ ਜਾਂਦੀ ਆ, ਮੇਰਾ ਮਤਲਬ ਕਿ ਜਿਹੜਾ ਮੈਂ ਰੈਪ ਖਾਂਦੀ ਹੁੰਦੀ ਸੀ ਨਾ, ਉਹ ਇੱਥੇ ਖੜਦਾ ਹੁੰਦਾ ਸੀ ਵੀਰਾ। ਤੇ ਹੁਣ ਸਾਰੀਆਂ ਇੱਥੋਂ ਸਾਰੀਆਂ ਸ਼ਾਪਸ ਚੁਕਾਤੀਆਂ, ਸਾਰਾ ਖਾਲੀ ਹੋਇਆ ਪਿਆ। ਤੇ ਬਾਕੀ ਫਿਰ ਸਾਡੀ ਆਲ ਟਾਈਮ ਫੇਵਰੇਟ ਤਾਂ ਤੁਹਾਨੂੰ ਪਤਾ ਹੀ ਆ ਸਾਡੀ ਕਿਹੜੀ ਆ, ਸ਼੍ਰੀਨਾਥ ਵਾਲਿਆਂ ਦੀ ਸਾਡੀ ਆਲ ਟਾਈਮ ਫੇਵਰੇਟ ਸ਼ਾਪ। ਉਹ ਦੇਖੋ ਸਾਹਮਣੇ, ਤੇ ਦੇਖੋ ਸਾਰਾ ਖਾਲੀ ਹੋ ਗਿਆ। ਨਹੀਂ ਇੱਥੇ ਪੈਰ ਧਰਨੇ ਨੂੰ ਜਗ੍ਹਾ ਨਹੀਂ ਹੁੰਦੀ, ਅੱਜ ਖਾਲੀ ਖਾਲੀ ਪਿਆ, ਸਾਰੀਆਂ ਸ਼ਾਪਸ ਚੁਕਾਤੀਆਂ। ਤੇ ਹੁਣ ਚੱਲੇ ਹਾਂ ਅਸੀਂ ਉੱਧਰ ਨੂੰ। ਟਿੱਕੀ ਖਾ ਕੇ ਆਏ। ਟਿੱਕੀ ਸਾਨੂੰ ਮੈਨੂੰ ਫੇਮਸ ਟਿੱਕੀ ਆ, ਬਟ ਮੈਨੂੰ ਟੇਸਟੀ ਨਹੀਂ ਲੱਗਦੀ ਉਹਨਾਂ ਦੀ ਇੰਨੀ ਜ਼ਿਆਦਾ। ਤੇ
हमको लगती है मेले वाली अच्छी।
हमको लगती है मेले वाली अच्छी, मेले वाली टिक्की बहुत अच्छी लगती है। चलो जी, हम आ गए अपनी फेवरेट प्लेस पर।
ਇਹ ਹੈ ਜੀ ਸਾਡੀ ਫੇਵਰੇਟ ਪਲੇਸ। ਮੋਮਸ ਖਾਓ ਜੀ, ਮੋਮਸ, ਮੋਮਸ ਖਾਓ ਜੀ, ਮੋਮਸ ਮੋਮਸ ਖਾਓ ਜਿਨ੍ਹਾਂ ਜਿਨ੍ਹਾਂ ਨੇ ਖਾਣੇ ਆ, ਬਟ ਮੈਂ ਨਹੀਂ ਖਾ ਰਹੀ, ਮੈਂ ਇੱਕੋ ਖਾਧਾ, ਮੈਨੂੰ ਟੇਸਟ ਹੀ ਨਹੀਂ ਲੱਗ ਰਿਹਾ, ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਕਰਦਾ ਕੁਛ ਫਿੱਕਾ ਫਿੱਕਾ ਜਿਹਾ ਖਾਣ ਦਾ।
ਨਾਲੇ ਪਿੰਡ ਮਾਜਰਾ। ਉਹ ਹਰਿਓਂ ਤੋਂ ਕਹਾ ਮਾਜਰਾ ਨਹੀਂਗਾ। ਉਹ ਹਰਿਓਂ ਦੇ ਨਾਲ ਮਾਜਰਾ, ਉਹ ਹਰਿਓਂ ਮਾਜਰਾ।
ਮੇਰਾ ਨਾ ਚਟਪਟਾ ਜਿਹਾ ਕੁਛ ਤਿੱਖਾ ਜਿਹਾ ਖਾਣ ਦਾ ਦਿਲ ਕਰਦਾ
ਹੈਲੋ।
ਜੀ। ਜਿਹਨੇ ਦਹੀਂ ਕਬਾਬ ਖਾਣੇ ਆ, ਇਹ ਖਾਊਗਾ ਅਭਿਜੋਤ, ਇਹ ਅਭਿਜੋਤ ਨੇ ਖਾਣੇ ਆ। ਇੱਧਰ ਮੋਮੋਸ ਖਾਣੇ ਵਾਲੀ, ਮੈਂ ਨਹੀਂ ਖਾਣੇ ਹੈਗੇ, ਇਹ ਖਾਊਗਾ ਅਭਿਜੋਤ।
ਖਾ ਲਾ ਯਾਰ।
ਫਰੈਂਡਸ, ਅਸੀਂ ਆ ਗਏ ਸੀਗੇ ਘਰ ਤੇ ਹੁਣ ਟਾਈਮ ਹੋ ਗਿਆ ਗਿਆਰਾਂ ਵੱਜ ਗਏ। ਵੈਸੇ ਤਾਂ ਅਸੀਂ ਆ ਗਏ ਸੀਗੇ ਸਾਢੇ ਕੁ ਦਸ ਵਜੇ ਆ ਗਏ ਸੀਗੇ। ਤੇ ਇੱਧਰ ਆਪਣੇ ਇਹ ਸੌਦੇ ਸੀਗੇ ਥੋੜ੍ਹੇ ਬਹੁਤੇ ਜਿਹੜੇ ਲੈ ਕੇ ਆਉਣੇ ਵਾਲੇ ਸੀਗੇ। ਤੇ ਆਹ ਹੈਗੇ ਆਮਲਾ ਕੈਂਡੀਜ਼, ਤੇ ਇਹ ਸਹਿਜ ਨੂੰ ਪਸੰਦ ਨੇ। ਮੈਂ ਕਿਹਾ ਜਿਹੜੀ ਚੀਜ਼ ਖਾਂਦੀ ਹੈ ਚਲੋ ਉਹ ਲੈ ਲੈਂਦੇ ਹਾਂ ਹਨਾ, ਤੇ ਉਹ ਖਾ ਲੈਂਦੀ ਆ ਆਮਲਾ ਕੈਂਡੀਜ਼। ਫਿਰ ਉਹ ਦੂਜਾ ਆਮਲਾ ਨਹੀਂ ਖਾਂਦੀ ਹੈਗੀ, ਇਹ ਵਾਲਾ ਖਾ ਲੈਂਦੀ, ਕੈਂਡੀਜ਼ ਖਾ ਲੈਂਦੀ ਆ। ਤੇ ਮੈਂ ਕਿਹਾ ਚਲੋ ਵੀ ਹਨਾ ਉਹ ਕਰ ਲੈਂਦੇ ਹਾਂ। ਤੇ ਬਾਕੀ ਜੀ ਹੁਣ ਅਸੀਂ ਖਾਵਾਂਗੇ ਉਹ ਕੀ ਕਹਿੰਦੇ ਹੁੰਦੇ ਨੇ, ਸਹਿਜ ਲੈ ਗਈ ਚੱਕ ਕੇ ਰਸਮਲਾਈ, ਰਸਮਲਾਈ ਹੈ ਨਾ, ਨਾ ਰਬੜੀ, ਸੌਰੀ ਰਸਮਲਾਈ ਨਹੀਂ ਰਬੜੀ, ਰਬੜੀ ਲੈ ਕੇ ਆਏ ਸੀਗੇ, ਰਬੜੀ ਖਾਵਾਂਗੇ ਹੁਣ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਆ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਆ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.